ਇੱਕ ਵਾਰ ਨਾ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਬੈਠੇ ਆ ਤੇ ਸੰਗਤ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਾ ਬੜੀ ਭਾਵਨਾ ਦੇ ਨਾਲ ਮੱਥਾ ਟੇਕ ਰਹੀ ਹੈ। ਚਲੋ ਹੁਣ ਤੇ ਖਿਮਾ ਕਰਿਓ ਵੀ ਸਾਡੇ ਮੱਥਾ ਟੇਕਣ ਦੇ ਢੰਗ ਬਦਲਦੇ ਜਾ ਰਹੇ ਆ। ਬਹੁਤੀ ਵਾਰ ਤੇ ਅਸੀਂ ਇਕੱਲਾ ਹੱਥ ਲਾ ਕੇ ਤੇ ਮੱਥੇ ਨੂੰ ਲਾ ਲੈਨੇ ਆ, ਜਾਂ ਸਾਡੇ ਜਿਹੜੇ ਬੱਚੇ ਆ ਹੁਣ ਉਹ ਈਸਾਈਆਂ ਵਾਂਗ ਲੱਗ ਪਿਆ ਕਰਨ, ਕਦੀ ਮੋਢੇ ਨੂੰ ਲਾ, ਮੱਥੇ ਨੂੰ ਲਾ ਤੇ ਬਾਅਦ ਵਿੱਚ ਚੁੰਮਣਾ ਜਾਂ ਇਦਾਂ ਦੇ ਕਾਰਜ ਕਰਨੇ। ਪਿਆਰਿਓ, ਮੱਥਾ ਟੇਕਣਾ ਜਿਹੜਾ ਆ ਬੜੀ ਵੱਡੀ ਦਾਤ ਆ, ਕਿਉਂਕਿ ਇੱਕ ਤੇ ਆ ਬੜੀ ਵੱਡੀ ਭਾਵਨਾ, ਉਂਝ ਮਸਤਕ ਜਿਹੜਾ ਆ ਅਰਕਾਂ ਤੱਕ, ਕੂਹਣੀਆਂ ਤੱਕ ਹੱਥ ਜਿਹੜੇ ਥੱਲੇ ਲਾ ਕੇ ਤੇ ਮਸਤਕ ਜਿਹੜਾ ਉਹ ਸਤਿਗੁਰੂ ਦੇ ਚਰਨਾਂ ਦੇ ਨਾਲ ਛੋਹਿਆ ਜਾਏ, ਉਹ ਮੱਥਾ ਟੇਕਣਾ ਹੁੰਦਾ ਹੈ। ਇੱਕ ਵਾਰ ਨਾ ਕਾਜ਼ੀ ਸਲਾਰਦੀਨ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ। ਕਾਜ਼ੀ ਸਲਾਰਦੀਨ ਨੇ ਸੰਗਤ ਨੂੰ ਮੱਥਾ ਟੇਕਦਿਆਂ ਵੇਖ ਕੇ ਸਵਾਲ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਸੱਚੇ ਪਾਤਸ਼ਾਹ, ਇੰਨੀ ਸੰਗਤ ਮੱਥਾ ਟੇਕ ਰਹੀ ਆ, ਮੱਥਾ ਟੇਕਣ ਦੇ ਨਾਲ ਕੁਝ ਹੁੰਦਾ? ਤੇ ਪਾਤਸ਼ਾਹ ਗੁਰਦੇਵ ਨੇ ਉਸੇ ਵੇਲੇ ਕੋਲ ਬਿਠਾ ਕੇ ਨਾ ਇੱਕ ਸਟੈਂਪ ਮੋਹਰ ਮੰਗਵਾਈ ਉਸ ਵੇਲੇ ਦੀ। ਤੁਸੀਂ ਤਖਤ ਸਾਹਿਬ ਤੇ ਜਾਓਗੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਦਮਦਮਾ ਸਾਹਿਬ, ਅੱਜ ਵੀ ਮਹਾਰਾਜ ਵੇਲੇ ਦੀਆਂ ਮੋਹਰਾਂ ਮੌਜੂਦ ਆ। ਮਹਾਰਾਜ ਉਹ ਸਟੈਂਪ ਮੰਗਾ ਕੇ ਕਹਿੰਦੇ, ਸਲਾਰਦੀਨ, ਇਹਨੂੰ ਪੜ੍ਹ ਕੇ ਵੇਖ, ਇਹਦੇ ਤੇ ਕੀ ਲਿਖਿਆ। ਬੜੇ ਧਿਆਨ ਦੇ ਨਾਲ ਪੜ੍ਹਿਆ, ਪਰ ਗੱਲ ਨਾ ਬਣੀ। ਕਹਿਣ ਲੱਗਾ, ਮਹਾਰਾਜ ਪੜ੍ਹਿਆ ਨਹੀਂ ਜਾ ਰਿਹਾ, ਅੱਖਰ ਪੁੱਠੇ ਆ। ਕਾਜ਼ੀ ਸਲਾਰਦੀਨ ਦੇ ਸਾਹਮਣੇ ਮਹਾਰਾਜ ਉਸ ਮੋਹਰ ਨੂੰ ਸਿਆਹੀ ਲਾ ਕੇ, ਸਟੈਂਪ ਨੂੰ ਕਾਗਜ਼ ਤੇ ਲਾ ਕੇ ਕਹਿੰਦੇ, ਹੁਣ ਪੜ੍ਹ ਕੀ ਲਿਖਿਆ। ਉਹਨੇ ਇੱਕੋ ਪਲ 'ਚ ਪੜ੍ਹ ਦਿੱਤਾ। ਮਹਾਰਾਜ ਕਹਿੰਦੇ ਆ, ਭਾਵਨਾ ਦੇ ਨਾਲ ਗੁਰੂ ਦੇ ਸਨਮੁਖ ਕੀਤਾ ਹੋਇਆ ਸਿਜਦਾ, ਮੱਥਾ ਟੇਕਿਆ ਹੋਇਆ ਇਹ ਮਾਇਨੇ ਰਖਾਉਂਦਾ ਹੈ ਕਿ ਕਈ ਵਾਰ ਗੁਰੂ ਦੀ ਕਿਰਪਾ ਜਦੋਂ ਵਰਤਦੀ ਹੈ, ਭਾਵਨਾ ਵਾਲਾ ਸਿੱਖ ਸੱਚੀ ਭਾਵਨਾ ਨਾਲ ਮੱਥਾ ਟੇਕੇ ਪਿਆਰਿਓ, ਤੇ ਪੁੱਠੇ ਲੇਖ ਜਿਹੜੇ ਉਹ ਵੀ ਸਤਿਗੁਰੂ ਦੀ ਕਿਰਪਾ ਦੇ ਨਾਲ ਸਿੱਧੇ ਹੋ ਜਾਂਦੇ ਨੇ।